ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਆਈਪੀਐਸਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅਤੀ ਸ਼੍ਰੀ ਯੋਗੇਸ਼ ਸ਼ਰਮਾ ਪੀਪੀਐਸ ਐਸਪੀ ਪਟਿਆਲਾ ਜੀ ਦੀ ਨਿਗਰਾਨੀ ਦੇ ਹੇਠ ਸ਼੍ਰੀ ਵਿਕਰਮਜੀਤ ਸਿੰਘ ਬਰਾੜ ਪੀਪੀਐਸ ਡੀਐਸਪੀ ਰਾਜਪਰਾ ਅਤੇ ਸ਼੍ਰੀ ਅਵਤਾਰ ਸਿੰਘ ਪੀਪੀਐਸ ਡੀਐਸਪੀ ਦੀ ਅਗਵਾਈ ਦੇ ਹੇਠ ਇੰਸਪੈਕਟਰ ਹੈਰੀ ਪੋਪਾਰਾ ਇਨਚਾਰਜ ਸਪੈਸ਼ਲ ਸੈੱਲ ਰਾਜਪਰਾ ਅਤੇ ਇਨਚਾਰਜ ਅਮਨਦੀਪ ਸਿੰਘ ਮੁਖ ਅਫਸਰ ਥਾਣਾ ਸਿਟੀ ਰਾਜਪਰਾ ਦੀ ਪੁਲਿਸ ਪਾਰਟੀ ਦੇ ਵੱਲੋਂ ਰਾਜਪਰਾ ਸ਼ਹਿਰ ਦੇ ਨਾਮੀ ਵਪਾਰੀ ਦੇ ਵੱਲੋਂ ਡਰਾ ਧਮਕਾ ਕੇ 50 ਲੱਖ ਰੁਪਏ ਦੀ ਫਿਰੋਤੀ ਮੰਗਣ ਵਾਲੇ ਲਾਰੈਂਸ ਬਿਸ਼ਨੋਈ ਅਤੇ ਗੋਲਟੀ ਪ੍ਰਾਡ ਗੈਂਗ ਦੇ ਤਿੰਨ ਗੁਰਗੇ ਸਮੇਤ 32 ਬੋਰ ਨਜਾਇਜ਼ ਪਿਸਤਲ ਅਤੇ 5 ਜਿੰਦਾ ਕਾਰਤੂਸ ਸਮੇਤ ਕਾਬੂ ਕਰਕੇ ਫਿਰੋਤੀ ਦੀ ਕੋਸ਼ਿਸ਼ ਨੂੰ ناکਾਮ ਕਰਨ ਦੇ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ। ਇਸ ਸਬੰਧੀ ਪੁਲਿਸ ਅਧਿਕਾਰੀਆਂ ਦੇ ਵੱਲੋਂ ਖਾਸ ਜਾਣਕਾਰੀ ਸਾਂਝੀ ਕੀਤੀ ਗਈ ਹੈ ਅਤੇ ਕੀ ਕੁਝ ਕਿਹਾ ਗਿਆ ਸੋ ਆਓ ਸੁਣ ਲੈਣੇ ਹੁਣਾਂ ਦੇ ਸੁਪਾਨੇ। ਮਨਜੋਗ ਡੀਜੀਪੀ ਪੰਜਾਬ ਤੇ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ੇ ਪਟਿਆਲਾ ਪੁਲਿਸ ਬੜੀ ਸ਼ਕਤੀ ਤੇ ਸਰਗਰਮੀ ਨਾਲ ਜਿਹੜੇ ਗੈਂਗਸਟਰ ਕਿਸਮ ਦੇ ਵਿਅਕਤੀ ਨੇ ਉਹਨਾਂ ਦੇ ਖਿਲਾਫ ਬੜੀ ਸਰਗਰਮੀ ਨਾਲ ਮਹਿੰਮ ਚਲਾਉਂਦੀ ਰਹੀ ਹੈ ਉਸੇ ਮਹਿੰਮ 'ਚ ਸਾਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਜਦੋਂ ਰਾਜਪੁਰਾ ਸ਼ਹਿਰ ਦੇ ਇੱਕ ਕਾਫੀ ਨਾਮੀ ਵਪਾਰੀ ਨੂੰ ਇੱਕ ਐਕਸਟਰਸ਼ਨ ਤੇ ਥ੍ਰੈਟ ਕਾਲ ਆਈ ਸੀ ਉਹਦੇ ਤੋਂ 50 ਲੱਖ ਰੁਪਏ ਦੀ ਫਰੋਤੀ ਦੀ ਮੰਗ ਕੀਤੀ ਗਈ ਸੀ ਤੇ ਉਹਨੂੰ ਉਹਦੇ ਸਾਰੇ ਪਰਸਨਲ ਡਿਟੇਲ ਦੱਸਦੇ ਹੋਏ ਕਿ ਤੂੰ ਇੱਥੇ ਰਹਿਣਾ ਆ ਇੱਥੇ ਤੇਰਾ ਸ਼ੋਰੂਮ ਆ ਇੱਥੇ ਤੇਰੀ ਦੁਕਾਨ ਆ ਤੇਰੇ ਬੱਚੇ ਇੱਥੇ ਪੜਦੇ ਮਤਲਬ ਪੂਰੀ ਉਹਦੀ ਰੇਕੀ ਕਰਕੇ ਉਹਨੂੰ ਇਹ ਕਾਲ ਕੀਤੀ ਗਈ ਸੀ ਤੇ ਉਹ ਨਾਮੀ ਵਪਾਰੀ ਉਹਦਾ ਅਸੀਂ ਨਾਮ ਗੁਪਤ ਰੱਖਣਾ ਚਾਹਾਂਗੇ ਸਿਕਿਉਰਿਟੀ ਪਰਪਸ ਲਈ ਉਹਨੂੰ ਬੜਾ ਉਹਦੇ ਨਾਲ دہشت ਜਿਹਾ ਸਾਰਾ ਪਰਿਵਾਰ ਆ ਗਿਆ ਸੀ ਇਹ ਕਾਲ ਬੇਸਿਕਲੀ 골ਡੀ ਬਰਾਡ ਦੇ ਬੇहद ਨਜ਼ਦੀਕੀ 골ਡੀ ਰਾਜਪੂਰਾ 골ਡੀ ਢਿੱਲੋਂ ਜਿਹੜਾ ਰਾਜਪੂਰਾ ਬੇਸਡ ਗੈਂਗਸਟਰ ਆ ਉਹਨੇ ਕਾਲ ਕੀਤੀ ਸੀ ਤੇ ਪਿਛਲੇ ਸਾਲ ਵੀ ਤੇ ਇਸ ਸਾਲ ਵੀ ਅਸੀਂ 골ਡੀ ਢਿੱਲੋਂ ਗੈਂਗ ਜਿਹੜਾ 골ਡੀ ਬਰਾਡ ਨਾਲ ਸੰਬੰਧਿਤ ਹੈਗਾ ਉਹਦੇ ਕਾਫੀ ਅਸੀਂ ਗੁਰਗੇ ਗ੍ਰਿਫਤਾਰ ਕੀਤੇ ਸੀ ਤੇ ਵੱਡੀ ਮਾਤਰਾ ਚੋਂ ਨਾ ਤੋ ਅਸਲਾ ਬਾਰੂਦ ਵੀ ਰਿਕਵਰ ਕੀਤਾ ਸੀ ਇਸ ਵਾਰ ਦਾ ਨੂੰ ਜਦੋਂ 50 ਲੱਖ ਦੀ ਫਰੋਤੀ ਦੀ ਮੰਗਾਈ ਤੇ ਉਹ ਆਪਣੇ ਸਗੇ ਸੰਬੰਧੀਆਂ ਨਾਲ ਕੁਦਰਤੀ ਨੂੰ ਦਾਜ ਵਿਪਾਰੀ ਗੱਲ ਜਰੂਰ ਕਰਦਾ ਆ ਤੇ ਸਾਰੀ ਜਿਹੜੀ ਬਿਜ਼ਨਸ ਕਮਿਊਨਿਟੀ ਆ ਉਹਦੇ ਚ ਬੜਾ ਸਹਿਨ ਦਾ ਮਾਹੌਲ ਸੀਗਾ ਪਰ ਐਸਪੀਡੀ ਯੋਗੇਸ਼ ਸ਼ਰਮਾ ਐਸਪੀ ਸਿਟੀ ਸਰਫਰਾਜ਼ ਹਨ ਡੀਐਸਪੀ ਡੀ ਅਫਤਾਰ ਸਿੰਘ ਇਨਚਾਰਜ ਸਪੈਸ਼ਲ ਸੈਂਟਰ ਰਾਜਪੁਰਾ ਇਨਸਪੈਕਟਰ ਹੈਰੀ ਐਸਐਚਓ ਸਿਟੀ ਰਾਜਪੁਰਾ ਇਹ ਪੰਜ ਟੀਮਾਂ ਅਸੀਂ ਬਣਾ ਕੇ ਇਸ ਵਾਰਦਾਤ ਨੂੰ ਬੜੇ ਟੈਕਨੀਕਲੀ ਕਿਉਂਕਿ ਨੰਬਰ ਵੀ ਬਾਹਰ ਦਾ ਸੀਗਾ ਪ੍ਰੌਕਸੀ ਨੰਬਰ ਸੀਗਾ ਉਹਨੂੰ ਟ੍ਰੇਸ ਕਰਨਾ ਉਹਨੂੰ ਡਿਟੈਕਟ ਕਰਨਾ ਬੜਾ ਇੱਕ ਟੈਕਨੀਕਲੀ ਮੌਕਾ ਘਮੁੰਦਾ ਪਰ ਉਸ ਨੰਬਰ ਨੂੰ ਟ੍ਰੇਸ ਕਰਕੇ ਤੇ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਜਿਹੜੇ ਤਿੰਨ ਦੋਸ਼ੀ ਨੇ ਉਹ ਅਸੀਂ ਅਰੈਸਟ ਕਰ ਲਏ ਉਹਨਾਂ ਚੋਂ ਇੱਕ ਜਤਨਦਰਾਇ ਗਾਇ ਇੱਕ ਨਵਜੋਤ ਲਾਡੀ ਨੀਲਪੁਰ ਪਿੰਡ ਦਾ ਤੇ ਤੀਜਾ ਰਾਹੁਲ ਰਾਜਪੁਰੇ ਏਰੀਏ ਦਾ ਇਹ ਤਿੰਨ ਬੰਦਿਆਂ ਨੇ 골ਡੀ ਢਿੱਲੋਂ ਜਿਹੜਾ ਯੂਐਸਏ ਬੇਸਡ ਗੈਂਗਸਟਰ ਆ ਉਹਦੇ ਨਾਲ ਰਲ ਕੇ ਉਹਦੇ ਤੋਂ 50 ਲੱਖ ਦੀ ਫਰੋਤੀ ਦੀ ਕਾਲ ਕਰਾਈ ਸੀ ਤੇ ਇਹ ਸਵਾਰਦਾਤ ਨੂੰ ਅਡਰੈਸ ਕਰਨ ਦੇ ਨਾਲ ਹੀ ਇੱਕ ਦੇ ਵਪਾਰੀ ਕਮਿਊਨਿਟੀ 'ਚ ਬੜਾ ਵਧੀਆ ਮੈਸੇਜ ਗਿਆ ਤੇ ਦੂਜਾ ਗੈਂਗਸਟਰ ਅਨਸਰਾਂ ਨੂੰ ਬੜਾ ਸਖਤ ਮੈਸੇਜ ਗਿਆ ਆ ਕਿ ਜੇਕਰ ਉਹ ਸੋਚਦੇ ਆ ਕਿ ਪਟਿਆਲਾ ਜ਼ਿਲ੍ਹੇ 'ਚ ਕੋਈ ਇਹੋ ਜਿਹੀ ਐਕਸਟਰਸ਼ਨ ਵੀ ਜਾਂ ਫਰੋਤੀ ਵੀ ਕਾਲ ਕਰਕੇ ਫਰੋਤੀ ਵਸੂਲਣ 'ਚ ਕਾਮਯਾਬ ਹੋ ਜਾਣਗੇ ਤੇ ਉਹਦੀ ਕੋਈ ਗੁੰਜਾਇਸ਼ ਨਹੀਂ ਹੈਗੀ ਐਕਸਟਰਸ਼ਨ ਕਾਲਾਂ ਪਿੱਛੇ ਪਟਿਆਲਾ ਪੁਲਿਸ ਦਾ ਜ਼ੀਰੋ ਟੋਲਰੈਂਸ ਸਟੈਂਡ ਹੈਗਾ। ਕੋਈ ਵੀ ਐਕਸਟਰਸ਼ਨ ਕਾਲ ਆਊਗੀ ਅਸੀਂ ਉਹਨੂੰ ਟੈਕਨੀਕਲੀ ਟਰੇਸ ਵੀ ਕਰਾਂਗੇ। ਉਹਦੇ ਚ ਦੋਸ਼ੀ ਵੀ ਅਰੈਸਟ ਕਰਾਂਗੇ। ਤੇ ਸਖਤ ਤੋਂ ਸਖਤ ਕਾਰਵਾਈ ਜਿਹੜੀ ਐਕਸਟਰਸ਼ਨ ਕਾਲਾਂ ਨੂੰ ਅੰਜਾਮ ਦੇਣ ਵਾਲੇ ਦੋਸ਼ੀ ਅਤੇ ਗੈਂਗਸਟਰ ਹੈਗੇ ਆ। ਉਹਨਾਂ ਦੇ ਖਿਲਾਫ ਪਹਿਲਾਂ ਵੀ ਕੀਤੀ ਗਈ ਤੇ ਅੱਗੇ ਵੀ ਕੀਤੀ ਜਾਊਗੀ। ਇਹਨਾਂ ਦੋਸ਼ੀਆਂ ਤੋਂ ਜਿਹੜਾ ਨਵਜੋਤ ਸਿੰਘ ਲਾੜੀ ਆ ਉਹਦੇ ਤੇ ਪਹਿਲਾਂ ਵੀ ਐਲਡੀਪੀਐਸ ਦੇ ਤੇਰਾਦਾ ਕਤਲ ਵਗੈਰਾ ਦੇ ਸੰਜੀਮ ਤਰ੍ਹਾਂ ਦੇ ਮਾਮਲੇ ਮੁਕਦਮੇ ਦਰਜ ਨੇ। ਤੇ ਅਸੀਂ ਹੋਰ ਵੀ ਜਿਹੜਾ ਅਗੇ ਨੂੰ ਐਕਸਪਲੋਰ ਕਰ ਰਹੇ ਹਾਂ ਇਨਵੈਸਟੀਗੇਟ ਕਰ ਰਹੇ ਹਾਂ ਕਿ 골ਡ ਹਿੱਟ ਨੂੰ ਗੈਂਗ ਨਾਲ ਸੰਬੰਧਿਤ ਹੋਰ ਵੀ ਜਿਹੜੇ ਗੁਰਗੇ ਆ ਜਿਹੜੇ ਇਸ ਏਰੀਆ ਚ ਆਪਰੇਟ ਕਰ ਰਹੇ ਤਾਂ ਕਿ ਉਹਨਾਂ ਨੂੰ ਵੀ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾ ਸਕੇ